ਤਸਵੀਰਾਂ 'ਚ ਜਿਹੜੀ ਇਹ ਗੋਰੀ ਮੁਟਿਆਰ ਤੁਸੀਂ ਦੇਖ ਰਹੇ ਹੋ, ਇਹ ਪੰਜਾਬ ਦੇ ਵਿੱਚ ਘੁੰਮਣ ਫਿਰਨ ਦੇ ਲਈ ਆਈ ਸੀ। ਵਧੀਆ ਤੇ ਸੋਹਣੀਆਂ ਤਸਵੀਰਾਂ ਕੈਪਚਰ ਕਰ ਰਹੀ ਸੀ, ਵਧੀਆ ਮੈਮਰੀ ਨਾਲ ਆਪਣੇ ਲੈ ਕੇ ਜਾਣਾ ਚਾਹੁੰਦੀ ਸੀ, ਪਰ ਇਸਨੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ ਕਿ ਇੰਨੀ ਭੈੜੀ ਯਾਦ ਵੀ ਮੇਰੇ ਨਾਲ ਜੁੜ ਜੂਗੀ। ਰਿਸ਼ੀਕੇਸ਼ ਤੋਂ ਜਲੰਧਰ ਦੇ ਲਈ ਇਹਨਾਂ ਨੇ ਜਾਣਾ ਸੀ। ਰਾਸਤੇ ਦੇ ਵਿੱਚ ਫਗਵਾੜੇ ਜਦੋਂ ਰੇਲਵੇ ਸਟੇਸ਼ਨ ਤੇ ਇਹ ਉਤਰੇ ਤੇ ਫਗਵਾੜੇ ਦੇ ਰੇਲਵੇ ਸਟੇਸ਼ਨ ਤੇ ਹੀ ਇੱਕ ਬਦਮਾਸ਼ ਆਇਆ ਔਰ ਉਸਨੇ ਇਸ ਦਾ, ਗੋਰੀ ਦਾ ਪਰਸ ਖੋਹਿਆ ਤੇ ਉਸ ਤੋਂ ਬਾਅਦ ਉੱਥੋਂ ਰਫੂ ਚੱਕਰ ਹੋ ਗਿਆ। ਸੋ ਬਿਲਕੁਲ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਉਹ ਗੋਰੀ ਮੁਟਿਆਰ ਹੈ ਜੋ ਰੂਸ ਤੋਂ ਪੰਜਾਬ ਦੇ ਲਈ ਘੁੰਮਣ ਆਈ ਸੀ, ਪੰਜਾਬ 'ਚ ਘੁੰਮਣ ਆਈ ਸੀ। ਵਧੀਆ ਯਾਦਾਂ ਜਿਹੜੀਆਂ ਉਹ ਇਕੱਠੀਆਂ ਕਰਕੇ ਲਿਜਾਣਾ ਚਾਹੁੰਦੀ ਸੀ, ਪਰ ਇਸ ਟਾਈਮ ਪੰਜਾਬ ਦੇ ਵਿੱਚ ਹੁਣ ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਪੰਜਾਬ ਦੇ ਵਿੱਚ ਲੁਟੇਰੇ ਬਦਮਾਸ਼ਾਂ ਦੇ ਜਿਹੜੇ ਹੌਸਲੇ ਆ ਉਹ ਕਿੰਨੇ ਕੁ ਜ਼ਿਆਦੇ ਬੁਲੰਦ ਹੋ ਚੁੱਕੇ ਆ। ਨਾਰਮਲ ਲੋਕਾਂ ਦੇ ਨਾਲ, ਜਿਹੜੇ ਪੰਜਾਬ ਦੇ ਵਸਨੀਕ ਹੈ, ਇਹਨਾਂ ਦੇ ਨਾਲ ਤਾਂ ਲੁੱਟ ਖੋਹ ਕਰਦੇ ਹੀ ਹੈ। ਆਪਾਂ ਦੇਖਦੇ ਹਾਂ ਕਦੇ ਕਿਸੇ ਬਜ਼ੁਰਗ ਮਾਤਾ ਦਾ ਕੋਈ ਕੜਾ ਖੋਹ ਕੇ ਲੈ ਗਿਆ, ਉਹਦੇ ਕੰਨਾਂ ਦੇ ਵਿੱਚੋਂ ਕਾਂਟੇ ਖੋਹ ਕੇ ਲੈ ਗਿਆ, ਚੈਨੀਆਂ ਖੋਹ ਕੇ ਲੈ ਜਾਂਦੇ ਆ। ਪਰ ਹੁਣ ਜਿਹੜੇ ਇਹ ਟੂਰਿਸਟ ਹੁੰਦੇ ਆ, ਜਿਹੜੇ ਬਾਹਰਲੇ ਮੁਲਕਾਂ ਤੋਂ ਆਪਣੇ ਪੰਜਾਬ ਦੇ ਵਿੱਚ ਘੁੰਮਣ ਫਿਰਨ ਦੇ ਲਈ ਆਉਂਦੇ ਆ, ਵਧੀਆ ਯਾਦਾਂ, ਸੋਹਣੀਆਂ ਸੋਹਣੀਆਂ ਯਾਦਾਂ ਉਹ ਇੱਥੋਂ ਨਾਲ ਲੈ ਕੇ ਜਾਣਾ ਚਾਹੁੰਦੇ ਆ ਤਾਂ ਕਿ ਬਾਹਰ ਜਾ ਕੇ ਵਾਪਸ ਆਪਣੇ ਘਰੇ ਜਾ ਕੇ ਉਹ ਇੱਥੇ ਪੰਜਾਬ ਦੀ ਤਾਰੀਫ ਦੱਸਣ ਵੀ ਉੱਥੇ ਅਸੀਂ ਆਹ ਕੁਝ ਦੇਖਿਆ। ਪਰ ਇਹ ਗੋਰੀ ਜਦੋਂ ਰੂਸ ਜਾਊਗੀ, ਆਪਣੇ ਘਰ 'ਚ ਜਾਊਗੀ, ਉੱਥੇ ਜਿਹੜਾ ਇਹਦਾ ਫਰੈਂਡ ਸਰਕਲ ਹੋਊਗਾ, ਉੱਥੇ ਜਾ ਕੇ ਹੁਣ ਇਹ ਕੀ ਦੱਸੂਗੀ ਕਿ ਮੈਂ ਪੰਜਾਬ ਦੇ ਵਿੱਚ ਘੁੰਮ ਰਹੀ ਸੀ ਔਰ ਇੱਕ ਰੇਲਵੇ ਸਟੇਸ਼ਨ ਤੇ ਇੱਕ ਲੁਟੇਰੇ ਨੇ ਮੇਰਾ ਬੈਗ ਖੋਹ ਕੇ ਉੱਥੋਂ ਭੱਜ ਗਿਆ। ਪਰ ਹੈਰਾਨੀ ਦੀ ਗੱਲ ਅਗਲੀ ਸੁਣੋ, ਇਹਨਾਂ ਉਦੋਂ ਬਾਅਦ ਇਸ ਦੇ ਨਾਲ ਜਿਹੜੇ ਸਹਿਯੋਗੀ ਸੀ ਇਹਦਾ, ਔਰ ਉਸਨੇ ਦੱਸਿਆ ਕਿ ਅਸੀਂ ਇਸ ਸਾਰੇ ਚੀਜ਼ ਦੀ ਰਪਟ FIR ਤੱਕ ਨਹੀਂ ਲਿਖਵਾਈ, ਕਿਉਂਕਿ ਸਾਨੂੰ ਪਤਾ ਹੈ ਕਿ ਇੱਥੇ ਹਰਾਸਮੈਂਟ ਜ਼ਿਆਦਾ ਹੁੰਦੀ ਹੈ, ਪੁਲਿਸ ਨਹੀਂ ਛੇਤੀ ਸੁਣਵਾਈ ਕਰਦੀ ਤੇ ਲੋਕਾਂ ਦਾ ਇਕੱਠ ਹੋ ਜਾਣਾ ਸੀ ਜੇ ਕੋਈ ਇੱਥੇ ਅਸੀਂ ਹੱਲਾ ਬੁੱਲਾ ਕਰਦੇ। ਸੋ FIR ਤੱਕ ਦਰਜ ਜਿਹੜੀ ਹੈਗੀ ਆ ਉਹ ਨਹੀਂ ਕਰਵਾਈ ਗਈ। ਪਰਸ ਦੇ ਵਿੱਚ ਰਸ਼ੀਅਨ ਕਰੰਸੀ ਸੀ, ਇੰਡੀਅਨ ਕਰੰਸੀ ਸੀ, ਇਸ ਦੇ ਕਾਰਡ ਸੀ, ਘਰ ਦੀਆਂ, ਰੂਸ ਦੇ ਵਿੱਚ ਜਿਹੜਾ ਇਹਦਾ ਘਰ ਹੈ ਗੋਰੀ ਦਾ, ਉਸ ਦੀਆਂ ਚਾਬੀਆਂ ਸੀ, ਪਰ ਹਜੇ ਤੱਕ ਰਿਕਵਰੀ ਕਿਸੇ ਚੀਜ਼ ਦੀ ਨਹੀਂ ਹੋਈ। ਔਰ ਉਦੋਂ ਬਾਅਦ ਕਪੂਰਥਲਾ ਦੇ ਪੁਲਿਸ ਕੋਲੇ ਇਹਨਾਂ ਨੇ ਜਿਹੜੀ ਹੈ ਸ਼ਿਕਾਇਤ ਦਰਜ ਕਰਵਾਈ ਹੈ। ਹਜੇ ਇਹਨਾਂ ਨੇ ਕਿਹਾ ਕਿ ਸਾਨੂੰ ਕੁਝ ਵੀ ਰਿਕਵਰੀ ਜਿਹੜੀ ਹੈ ਨਹੀਂ ਹੋਈ। ਇਸ ਖਬਰ ਤੋਂ ਹੁਣ ਸੁਨੇਹਾ ਕੀ ਮਿਲਦਾ ਹੈ? ਕਿਉਂਕਿ ਜਦੋਂ ਇਹਨਾਂ ਲੋਕਾਂ ਨੇ ਬਾਹਰ ਜਾਣਾ ਹੁੰਦਾ, ਕਿੱਥੇ ਤਾਂ ਇਹਨਾਂ ਨੇ ਤਾਰੀਫਾਂ ਸੁਣਾਉਣੀਆਂ ਸੀ, ਪੰਜਾਬ 'ਚ ਆਹ ਕੁਛ ਹੈ, ਇੰਨੇ ਵਧੀਆ ਲੋਕ ਆ, ਇੰਨੇ ਜ਼ਿਆਦਾ ਪਿਆਰ ਮੁਹੱਬਤ ਸਤਿਕਾਰ ਦਿੰਦੇ ਆ, ਹਾਲਾਂਕਿ ਦਿੰਨੇ ਵੀ ਆਪਾਂ, ਪਰ ਇੱਕ ਬੰਦੇ ਦੀ ਗਲਤੀ ਕਈ ਸਾਲਾਂ ਤੱਕ ਯਾਦ ਰਹਿੰਦੀ ਹੈ, ਕਿਉਂਕਿ ਇਹ ਗੋਰੀ ਮੁਟਿਆਰ ਦੁਬਾਰੇ ਕਦੇ ਵੀ ਲੱਗਦਾ ਨਹੀਂ ਕਿ ਪੰਜਾਬ ਦੇ ਵਿੱਚ ਛੇਤੀ ਆਊਗੀ। ਜੇ ਆਊਗੀ ਵੀ, ਜਾਂ ਇਹਦੇ ਫਰੈਂਡ ਸਰਕਲ ਚੋਂ ਕਿਸੇ ਨੇ ਪੰਜਾਬ 'ਚ ਘੁੰਮਣ ਆਉਣਾ ਹੋਊਗਾ ਤੇ ਇਹ ਗੋਰੀ ਉਹਨੂੰ 10 ਵਾਰ ਕਹੂਗੀ ਕਿ ਸੰਭਲ ਕੇ ਜਾਇਓ, ਸਤਰਕ ਰਹੋ, ਉੱਥੇ ਲੁੱਟਾਂ ਖੋਹਾਂ ਵੀ ਕਰਦੇ ਆ। ਔਰ ਰਿਕਵਰੀ ਜਿਹੜੀ ਤੁਸੀਂ ਖੁਦ, ਅਸੀਂ ਤੁਹਾਨੂੰ ਇਹਨਾਂ ਦੇ ਜ਼ੁਬਾਨੀ ਸੁਣਾਵਾਂਗੇ ਕਿ ਇਹਨਾਂ ਨੇ ਕਿਹਾ ਕਿ ਅਸੀਂ ਫਗਵਾੜੇ ਰੇਲਵੇ ਸਟੇਸ਼ਨ ਤੇ ਪੁਲਿਸ ਤੱਕ ਨੂੰ ਨਹੀਂ FIR ਦਰਜ ਕਰਵਾਈ, ਕਿਉਂਕਿ ਸਾਨੂੰ ਪਤਾ ਹੈ ਉੱਥੇ ਤਮਾਸ਼ਾ ਲੱਗ ਜਾਣਾ ਸੀ, ਲੋਕਾਂ ਨੇ ਇਕੱਠੇ ਹੋ ਜਾਣਾ ਸੀ, ਰਿਕਵਰੀ ਨਹੀਂ ਹੁੰਦੀ। ਹਾਲਾਂਕਿ ਉਸ ਤੋਂ ਬਾਅਦ ਕਪੂਰਥਲੇ ਜਾ ਕੇ ਪੁਲਿਸ ਨੂੰ ਇਹ ਮਿਲੇ ਹੈ, ਉੱਥੇ FIR ਦਰਜ ਕਰਵਾਈ ਗਈ ਹੈ। ਕਪੂਰਥਲਾ ਦੀ ਸਮਾਜ ਸੇਵੀ ਸੰਸਥਾ ਦੇ ਵਫਦ ਦੇ ਸਾਹਮਣੇ ਇਸ ਦਾ ਪਰਸ ਖੋਹਿਆ ਗਿਆ। ਪੀੜਤਾ ਵੀ ਇਸੇ ਵਫਦ ਦਾ ਹਿੱਸਾ ਸੀ। ਲੜਕੀ ਦੇ ਨਾਲ ਆਏ ਸਮਾਜ ਸੇਵੀ ਸੰਸਥਾ ਦੇ ਪ੍ਰਬੰਧਕ ਨੇ ਪੂਰਾ ਵਾਕਿਆ ਜਿਹੜਾ ਹੈਗਾ ਉਹ ਮੀਡੀਆ ਦੇ ਨਾਲ ਬਿਆਨ ਕੀਤਾ। ਰੂਸ ਤੋਂ ਅਕਸਰ ਹੀ ਇਹ ਸਮਾਜ ਸੇਵੀ ਵਫਦ ਭਾਰਤ ਆਉਂਦਾ ਹੈ ਤੇ ਖਾਸ ਤੌਰ ਤੇ ਪੰਜਾਬ ਦੇ ਵੱਖ-ਵੱਖ ਥਾਵਾਂ ਦੀ ਯਾਤਰਾ ਕਰਦਾ ਹੈ। ਪਿਛਲੇ ਦਿਨ ਇਹ ਵਫਦ ਰਿਸ਼ੀਕੇਸ਼ ਤੋਂ ਜਲੰਧਰ ਵਾਪਸ ਆ ਰਿਹਾ ਸੀ ਕਿ ਫਗਵਾੜੇ ਰੇਲਵੇ ਸਟੇਸ਼ਨ ਤੇ ਇਹ ਜਿਹੜਾ ਇੱਕ ਬਦਮਾਸ਼ ਦੇ ਵੱਲੋਂ ਇਸ ਗੋਰੀ ਦਾ ਪਰਸ ਖੋਹਿਆ ਗਿਆ।
ਸਾਡੇ ਨਾਲ ਐਕਚੁਅਲੀ ਅਸੀਂ ਆਏ ਸੀਗੇ ਰਿਸ਼ੀਕੇਸ਼ ਤੋਂ, ਸਾਡੀ ਟ੍ਰੇਨ ਸੀਗੀ ਆਪਣੇ ਜਲੰਧਰ ਵਾਸਤੇ, ਅਤੇ ਅਸੀਂ ਫਗਵਾੜੇ ਜਦੋਂ ਉਤਰੇ ਹਾਂ ਟ੍ਰੇਨ 'ਚੋਂ, ਸਾਨੂੰ ਜਿੱਦਾਂ ਰਿਸੀਵ ਕਰਨ ਵਾਸਤੇ ਮੁੰਡਾ ਆਇਆ ਮੇਰਾ ਫਰੈਂਡ, ਅਤੇ ਉਸ ਤੋਂ ਪਹਿਲਾਂ ਹੀ ਅਸੀਂ ਪਲੈਟਫਾਰਮ ਦੇ ਉੱਤੇ ਉਤਰੇ ਹੀ ਹਾਂ, ਉੱਥੇ ਹੀ ਸਾਡੇ ਨਾਲ ਇੱਕ ਮੈਡਮ ਸੀ ਮੇਰੇ ਨਾਲ, ਇਹਨਾਂ ਨਾਲ ਸਨੈਚ ਕਰ ਲਿਆ, ਇਹਨਾਂ ਦਾ ਬੈਗ ਸਨੈਚ ਕਰਕੇ ਭੱਜ ਗਏ ਲੋਕ।
ਇਹ ਵੀ ਰਸ਼ੀਆ ਤੋਂ ਆਏ?
ਹਾਂਜੀ, ਰਸ਼ੀਆ ਤੋਂ। ਬੈਗ ਦੇ ਵਿੱਚ что там был на вот этом?
3800 долларов, 15 тысяч русских рублей, 9000.
ਇਹਦਾ ਇੱਕ ਪਾਸਪੋਰਟ ਸੀਗਾ ਇਹਦਾ ਜੀ, ਆਪਣੇ 3800 ਡਾਲਰ ਸੀਗਾ ਅਤੇ 1500 ਜਿਹੜਾ ਰਸ਼ੀਅਨ ਕਰੰਸੀ ਸੀ, 15,000 ਰਸ਼ੀਅਨ ਕਰੰਸੀ ਸੀਗੀ ਅਤੇ 9000 ਰੁਪਈਆ ਇੰਡੀਅਨ ਰੁਪਏ ਸੀਗਾ ਅਤੇ ਇਹਦੇ ਘਰ ਦੀਆਂ ਚਾਬੀਆਂ ਸੀਗੀਆਂ ਉੱਧਰਲੀਆਂ, ਕਾਰਡ ਸੀਗੇ ਇੱਧਰ ਰਸ਼ੀਅਨ ਕਾਰਡ ਸੀਗੇ ਇਹਦੇ। ਉੱਥੇ ਜਿੱਦਾਂ ਨਰਵਸ ਸੀਗੇ ਅਸੀਂ, ਕੁਛ ਰਿਪੋਰਟ ਵਗੈਰਾ ਅਸੀਂ ਕੁਛ ਨਹੀਂ ਲਿਖਾਈ। ਤੁਹਾਨੂੰ ਪਤਾ ਇੱਥੇ ਦਾ ਸਿਸਟਮ ਜਿੱਦਾਂ, ਮੇਰੇ ਹਿਸਾਬ ਨਾਲ ਕੁਛ ਰਿਪੋਰਟ ਲਿਖਾਉਣ 'ਤੇ ਵੀ ਤੁਹਾਨੂੰ ਕੋਈ ਰਿਕਵਰੀ ਮਿਲਣੀ ਨਹੀਂ ਹੈ ਨਾ। ਇਸ ਕਰਕੇ ਅਸੀਂ ਬੈਟਰ ਇਹ ਸਮਝਿਆ ਹੋਰ ਜ਼ਿਆਦਾ ਉੱਥੇ ਹਰਾਸਮੈਂਟ ਹੋਣ ਦੇ, ਇਹ ਤਾਂ ਜਿੱਦਾਂ ਕਾਫੀ ਨਰਵਸ ਹੋ ਗਈ ਸੀ, ਡਿੱਗਣ ਨੂੰ ਫਿਰਦੀ ਸੀ। ਇਸ ਕਰਕੇ ਮੈਂ ਇਹ ਬੈਟਰ ਸਮਝਿਆ, ਕਿਉਂਕਿ ਜੇ ਇੱਥੇ ਅਸੀਂ ਕੁਛ ਕਰਦੇ ਤਾਂ ਉੱਥੇ ਤਮਾਸ਼ਾ ਲੱਗ ਜਾਣਾ ਸੀਗਾ, ਲੋਕਾਂ ਨੇ ਭੀੜ ਦਾ ਤੁਹਾਨੂੰ ਪਤਾ, ਲੋਕਾਂ ਨੇ ਤਮਾਸ਼ਾ ਦੇਖਣਾ ਸੀਗਾ। ਇਸ ਕਰਕੇ ਅਸੀਂ ਉੱਥੇ ਕੁਛ ਵੀ ਨਹੀਂ ਕੀਤਾ, ਅਸੀਂ ਵਾਪਸ ਆ ਗਏ ਸੀ ਇੰਡੀਆ।
ਤੇ ਹੁਣ ਕੰਪਲੇਂਟ ਕੀਤੀ ਕਿਸੇ ਨੂੰ ਜੀ?
ਹੁਣ ਅਸੀਂ ਹਾਂ ਐਸਪੀ ਸਾਹਿਬ ਕੋਲ ਗਏ ਸੀਗੇ ਕਪੂਰਥਲੇ, ਅਤੇ ਉਹਨਾਂ ਨੂੰ ਅਸੀਂ ਧਿਆਨ ਦੇ ਵਿੱਚ ਗੱਲ ਲਿਆਂਦੀ ਉਹਨਾਂ ਦੇ। ਉਹ ਕਹਿੰਦੇ ਕਿ ਤੁਸੀਂ ਤਾਂ ਜਾਂ ਫਗਵਾੜੇ ਜਾ ਕੇ ਤੁਸੀਂ ਜਾਂ ਤਾਂ ਇੱਕ FIR ਕਰਵਾ ਦਿਓ ਜਾਂ ਇੱਕ ਹੋਰ DDR ਹੁੰਦੀ ਕੋਈ, ਮੈਨੂੰ ਤਾਂ ਇਹਨਾਂ ਡਿਟੇਲਾਂ ਦਾ ਪਤਾ ਨਹੀਂ, ਪਰ ਮੈਂ ਨਹੀਂ ਚਾਹੁੰਦਾ ਕਿ ਅਸੀਂ ਤਰੀਕਾਂ ਦੇ ਵਿੱਚ ਅਸੀਂ ਉਲਝੀਏ ਜਾਂ ਕਿੱਦਾਂ ਇਹਨੂੰ ਵੀ ਕੋਈ ਹੋਰ ਹਰਾਸਮੈਂਟ ਹੋਵੇ। ਇਸ ਕਰਕੇ ਅਸੀਂ ਬੈਟਰ ਇਹ ਆ ਸਾਨੂੰ ਚਲੋ ਜੋ ਲੋਸ ਹੋ ਗਿਆ ਹੋ ਗਿਆ, ਹੁਣ ਕੀ ਕਰ ਸਕਦੇ ਹਾਂ।
ਵਾਪਸ ਕਦੋਂ ਜਾ ਰਹੇ ਹੋ?
ਵਾਪਸ ਤਾਂ ਕਦੀ ਆਉਣਾ ਨਹੀਂ।